ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ ਤੇ ਇਸ ਵੀਡੀਓ 'ਚ ਤੁਹਾਡੇ ਨਾਲ ਪਨੀਰੀ ਸੰਬੰਧੀ ਨੁਕਤਾ। ਕਿਸਾਨ ਵੀਰ ਜਿਹੜੇ ਪਨੀਰੀਆਂ ਦੀ ਬਿਜਾਈ ਕਰ ਰਹੇ ਆ, ਘੱਟ ਸਮੇਂ ਵਾਲੀਆਂ ਕਿਸਮਾਂ ਜਾਂ ਬਾਸਮਤੀ ਕਿਸਮਾਂ ਦੀ ਪਨੀਰੀ ਦੀ ਬਿਜਾਈ ਜਿਹੜੀ ਜੂਨ ਦੇ ਮਹੀਨੇ, ਖਾਸ ਤੌਰ 'ਤੇ ਘੱਟ ਸਮੇਂ ਵਾਲੀਆਂ ਕਿਸਮਾਂ 'ਚ ਪੰਦਰਾਂ ਜੂਨ ਤੋਂ ਬਾਅਦ ਜਿਹੜੀ ਪਨੀਰੀ ਦੀ ਬਿਜਾਈ ਆਪਾਂ ਕਰਨੀ ਆ। ਉਦੋਂ ਪਹਿਲਾਂ ਆਪਾਂ ਖੇਤ ਦੀ ਤਿਆਰੀ ਕਰਨੀ ਹੁੰਦੀ ਆ, ਉਹਦੇ ਬਾਰੇ ਆਪਾਂ ਵੀਡੀਓ ਡਿਟੇਲ 'ਚ ਸਾਂਝੀ ਕੀਤੀ ਸੀ। ਖਾਦਾਂ ਬਾਰੇ, ਸਪਰੇਆਂ ਬਾਰੇ ਵੀ ਆਉਣ ਵਾਲੇ ਸਮੇਂ 'ਚ ਮੈਂ ਹੁਣ ਵੀਡੀਓ ਨਾਲ ਦੀ ਨਾਲ ਜਿਹੜੀਆਂ ਅਪਡੇਟ ਕਰ ਰਿਹਾ। ਇਸ ਵੀਡੀਓ 'ਚ ਗੱਲ ਕਰਨੀ ਜਿਹੜਾ ਆਪਾਂ ਬੀਜ ਦੀ ਮਾਤਰਾ ਰੱਖਣੀ ਹੁੰਦੀ ਆ ਕਿ ਪਨੀਰੀ ਪੂਰੀ ਤੰਦਰੁਸਤ ਅਤੇ ਸਿਹਤਮੰਦ ਪਨੀਰੀ ਹੋਵੇ, ਟੁੱਟੇ ਨਾ, ਡੱਕੇ ਨਾ ਮਰਨ ਅਤੇ ਗਰੋਥ ਉਹਦੀ ਨਾਲ ਦੀ ਨਾਲ ਸ਼ੁਰੂ ਹੋ ਜਾਵੇ। ਉਹਦੇ ਵਾਸਤੇ ਕੀ ਕੀ ਧਿਆਨ ਰੱਖਣਾ, ਕਿਉਂਕਿ ਇਹ ਬੜਾ ਜ਼ਰੂਰੀ ਆ। ਇਹ ਉਹ ਨੁਕਤੇ ਨੇ ਜਿਨ੍ਹਾਂ ਉੱਤੇ ਖਰਚ ਕੋਈ ਨਹੀਂ, ਆਪਾਂ ਧਿਆਨ ਦੇਣ ਦੇ ਨਾਲ ਆਪਾਂ ਆਪਣੀ ਖੇਚਲ ਹੁੰਦੀ ਆ, ਥੋੜ੍ਹਾ ਜਿਹਾ ਆਪਾਂ ਨੂੰ ਧਿਆਨ ਦੇਣ ਦੀ ਜ਼ਰੂਰਤ ਪੈਂਦੀ ਆ ਅਤੇ ਉਹਦੇ ਨਾਲ ਹੀ ਆਪਾਂ ਜਿਹੜਾ ਹੈਗਾ ਫਾਇਦਾ ਲੈ ਸਕਦੇ ਹਾਂ। ਸਭ ਤੋਂ ਪਹਿਲਾਂ ਗੱਲ ਇਹ ਹੈਗੀ ਕਿ ਜਿਹੜੀ ਪਨੀਰੀ ਹੈ ਉਹਦੇ ਵਾਸਤੇ ਆਪਾਂ ਇੱਕ ਏਕੜ 'ਚ ਕਿੰਨੇ ਕਿੱਲੋ ਦੀ ਪਨੀਰੀ ਲੱਗਣੀ ਚਾਹੀਦੀ ਹੈ, ਕਿਉਂਕਿ ਆਮ ਤੌਰ 'ਤੇ ਕਿਸਾਨ ਵੀਰ ਜਿਹੜੇ ਪਹਿਲਾਂ ਵੱਧ ਸਮੇਂ ਵਾਲੀ ਕਿਸਮ ਪੂਸਾ ਚੁਤਾਲੀ, ਡੋਗਰ ਪੂਸਾ, ਪੀਲੀ ਪੂਸਾ ਲਾਉਂਦੇ ਰਹੇ ਜਾਂ ਪੀ ਆਰ ਕਿਸਮਾਂ ਵੀ ਲਾਉਂਦੇ, ਪੰਜ ਕਿੱਲੋ ਨਾਲ, ਚਾਰ ਕਿੱਲੋ, ਪੰਜ ਕਿੱਲੋ ਨਾਲ ਏਕੜ ਲੱਗ ਜਾਂਦਾ। ਜਿਹੜੀ ਰਿਕਮੈਂਡੇਸ਼ਨ ਆ ਉਹ ਹੈਗੀ ਜਿਵੇਂ ਅੱਠ ਕਿੱਲੋ ਦੀ। ਹੁਣ ਕਿਸਾਨ ਵੀਰ ਕਹਿੰਦੇ ਕਿ ਡਬਲ ਆ ਉਹ, ਜਦੋਂ ਉਹਦੀ ਪਨੀਰੀ ਕੋਈ ਆਪਣੀ ਲੱਗ ਗਈ ਤਾਂ ਉਹ ਫਿਰ ਬਾਕੀ ਜਿਹੜਾ ਹੈਗਾ ਡਬਲ ਬੀਜ ਆ ਉਹ ਕਿੱਥੇ ਲੱਗਣਾ। ਅਸਲ 'ਚ ਜਿਹੜੀ ਪਨੀਰੀ ਆਪਾਂ ਪੁੱਟ ਕੇ ਲਾਉਣੀ ਹੁੰਦੀ ਆ ਉਹ ਇੱਕ ਜਗ੍ਹਾ ਦੇ ਉੱਤੇ, ਤਾਂ ਕਿ ਜਿਹੜੀ ਕਵਰ ਕਰ ਸਕਣ ਇੱਕ ਦੂਜੇ ਨੂੰ ਬੂਟੇ ਅਤੇ ਆਪਣਾ ਜਿਹੜਾ ਹੈਗਾ ਕਿਸੇ ਕਿਸਮ ਦਾ ਜਿਹੜਾ ਬੂਟਿਆਂ ਦੀ ਗਿਣਤੀ ਨਾ ਘਰੇ ਘਟੇ ਜਾਂ ਮਦਰ ਟਿਲਰ ਆ ਜਿਹੜੇ ਪੂਰੇ ਰਹਿਣ, ਉਹਦੇ ਵਾਸਤੇ ਟੂ ਦੋ ਤੋਂ ਤਿੰਨ ਪਲਾਂਟ, ਘੱਟੋ ਘੱਟ ਦੋ ਬੂਟੇ ਪਰ ਹਿੱਲ, ਇੱਕ ਜਗ੍ਹਾ ਦੇ ਉੱਤੇ ਦੋ ਬੂਟੇ, ਕਿਉਂਕਿ ਆਮ ਲੇਬਰ ਇੱਕ ਬੂਟਾ ਹੀ ਲਾਉਂਦੀ ਆ, ਤਾਂ ਉਹਦੇ ਨਾਲ ਫਿਰ ਅੱਠ ਕਿੱਲੋ ਬੀਜ ਜਿਹੜਾ ਪੈਂਦਾ। ਇਹ ਆ ਜਿਹੜਾ ਬੀਜ ਦਾ ਕਈ ਕਿਸਾਨ ਵੀਰਾਂ ਨੂੰ ਸੀਗਾ ਕਿ ਆਪਾਂ ਚਾਰ ਕਿੱਲੋ ਨਾਲ ਹੀ ਲਾ ਦਿੰਦੇ ਅਤੇ ਅੱਠ ਕਿੱਲੋ ਯੂਨੀਵਰਸਿਟੀ ਕਹਿੰਦੀ ਅਤੇ ਉਹ ਕਿਵੇਂ ਲੱਗੂਗਾ। ਉਹ ਇਸ ਤਰ੍ਹਾਂ ਤਾਂ ਰਿਕਮੈਂਡੇਸ਼ਨ ਦਿੱਤੀ ਗਈ ਕਿ ਦੋ ਦੋ ਬੂਟੇ ਲੱਗਣੇ ਚਾਹੀਦੇ ਆ, ਕਿਉਂਕਿ ਆਮ ਤੌਰ 'ਤੇ ਕਈ ਰਿਕਮੈਂਡੇਸ਼ਨ ਆਪਾਂ ਫੋਲੋ ਨਹੀਂ ਕਰਦੇ, ਕਿਉਂਕਿ ਜਿਹੜੀ ਰਿਸਰਚ ਕਰਕੇ ਵੈਰਾਈਟੀ ਕੱਢੀ ਗਈ ਹੈ ਜਾਂ ਕੋਈ ਤਕਨੀਕ ਦਿੱਤੀ ਜਾਂਦੀ ਹੈ ਤਾਂ ਉਹਦੇ ਵਿੱਚ ਜਿਹੜੇ ਹੈਗੇ ਕੋਈ ਨੁਕਤੇ ਹੁੰਦੇ ਆ ਜਿਹੜੇ ਜ਼ਰੂਰੀ ਆ। ਤਾਂ ਤਾਂ ਹੀ ਫਿਰ ਜਦੋਂ ਬੂਟੇ ਆਪਾਂ ਪੂਰੇ ਗਿਣਤੀ ਕਰਦੇ, ਤੰਦਰੁਸਤ ਬੂਟੇ ਹੁੰਦੇ ਆ, ਬੂਟਿਆਂ ਦੀ ਗਿਣਤੀ ਪੂਰੀ ਹੁੰਦੀ ਆ, ਫਿਰ ਆਪਾਂ ਨੂੰ ਖਾਦ ਵੀ ਉਹਦੇ ਵਿੱਚ ਜਿਵੇਂ ਹਮ ਦੋ ਕਿੱਲ ਦੋ ਗੱਟਿਆਂ ਦੀ ਫਰਜ਼ ਕਰ ਲਓ ਰਿਕਮੈਂਡੇਸ਼ਨ, ਆਪਾਂ ਚਾਰ ਚਾਰ 'ਤੇ ਪਹੁੰਚੀ ਜਾਂਦੇ ਹਾਂ। ਉਹਦਾ ਕਾਰਨ ਵੀ ਇਹੀ ਆ, ਵਿਰਲੀ ਪਨੀਰੀ ਇੱਕ ਇੱਕ ਬੂਟਾ ਕਈ ਥਾਵਾਂ 'ਤੇ ਮਰ ਜਾਂਦੇ, ਫਿਰ ਆਪਾਂ ਉਹਨੂੰ ਫੋੜ ਕਰਾਉਣ ਵਾਸਤੇ ਇੱਕ ਦੂਜੇ ਦੇ ਨਾਲ ਕਵਰ ਕਰਨ ਵਾਸਤੇ ਫਿਰ ਆਪਾਂ ਖਾਦਾਂ ਵੱਧ ਪਾਉਣੇ, ਖਾਸ ਤੌਰ 'ਤੇ ਯੂਰੀਆ। ਫਿਰ ਆ ਗਈ ਗੱਲ ਕਿ ਇੱਕ ਮਰਲੇ ਮਗਰ ਜਿਹੜੀ ਪਨੀਰੀ ਬੀਜਣੀ ਆਪਾਂ, ਖਾਸ ਤੌਰ 'ਤੇ ਮਰਲੇ ਨੂੰ ਆਪਾਂ ਯੂਨਿਟ ਲੈ ਕੇ ਚੱਲਦੇ ਹਾਂ। ਇੱਕ ਮਰਲਾ ਜਿਹੜਾ ਉਹ ਪੱਚੀ ਮੀਟਰ ਸਕੁਏਅਰ ਦਾ ਹੁੰਦਾ।
ਅਤੇ ਇੱਕ ਮਰਲੇ ਦੇ ਵਿੱਚ ਪਨੀਰੀ ਦੀ ਮਾਤਰਾ, ਜਿਹੜੀ ਬੀਜ ਦੀ ਮਾਤਰਾ ਆਪਾਂ ਕਿੰਨੀ ਰੱਖਣੀ ਆ, ਤਾਂ ਇਹਦੇ ਵਾਸਤੇ ਵੀ ਰਿਕਮੈਂਡੇਸ਼ਨਾਂ ਨੇ ਜਿਹੜੀਆਂ ਉਹ ਦਿੱਤੀਆਂ ਹੋਈਆਂ ਨੇ। ਆਮ ਤੌਰ 'ਤੇ ਕਿਸਾਨ ਵੀਰਾਂ ਦੀ ਪ੍ਰੈਕਟਿਸ ਆ ਕਿ ਤਿੰਨ ਤਿੰਨ ਕਿੱਲੋ ਜਾਂ ਤਿੰਨ ਕਿੱਲੋ ਤੋਂ ਵੱਧ ਵੀ ਟਪਾ ਦਿੰਦੇ ਕਈ ਵਾਰ ਇੱਕ ਮਰਲੇ ਦੇ ਵਿੱਚ ਬੀਜ ਆ। ਕਈ ਕਿਸਾਨ ਵੀਰ ਉਹ ਸਹੀ ਮਾਤਰਾ ਵਰਤਦੇ ਆ, ਮਤਲਬ ਸਹੀ ਤੋਂ ਥੋੜ੍ਹੀ ਜ਼ਿਆਦਾ ਹੁੰਦੀ, ਜਿਵੇਂ ਸਵਾ ਦੋ, ਢਾਈ, ਪੌਣੇ ਤਿੰਨ ਤੱਕ, ਪਰ ਕਈ ਕਿਸਾਨ ਵੀਰ ਤਿੰਨ ਕਿੱਲੋ ਤੋਂ ਟਪਾ ਦਿੰਦੇ ਆ ਜਿਹੜੀ ਸਹੀ ਮਾਤਰਾ ਇਹਦੀ। ਕਿਉਂਕਿ ਜੇ ਆਪਾਂ ਬੀਜ ਜ਼ਿਆਦਾ ਸੰਘਣਾ ਜਦੋਂ ਬੀਜਾਂਗੇ, ਇੱਕ ਤਾਂ ਜਦੋਂ ਉਹਨਾਂ ਨੂੰ ਸਪੇਸ ਘੱਟ ਮਿਲੂਗੀ, ਹਵਾ ਰੋਸ਼ਨੀ ਘੱਟ ਮਿਲੂਗੀ, ਇੱਕ ਦੂਜੇ ਦੀ ਖੁਰਾਕ ਵਾਸਤੇ ਉਹ ਕੰਪੀਟ ਕਰਨਗੇ ਘੱਟ ਜਗ੍ਹਾ ਦੇ ਵਿੱਚ, ਤਾਂ ਉਹ ਕਮਜ਼ੋਰ ਰਹਿੰਦੇ ਆ। ਦੂਸਰੀ, ਜਦੋਂ ਆਪਾਂ ਪੁੱਟਣੀ ਆ ਪਨੀਰੀ, ਤਾਂ ਉਹਨਾਂ ਦੀਆਂ ਜੜ੍ਹਾਂ ਜਿੰਨੀਆਂ ਸੰਘਣੇ ਵੱਧ ਆ, ਉਨੀਆਂ ਜੜ੍ਹਾਂ ਇੱਕ ਦੂਜੇ ਨਾਲ ਫਸੀਆਂ ਹੋਣਗੀਆਂ। ਜਦੋਂ ਉਹ ਅੱਡ ਅੱਡ ਕਰਦੇ ਆ ਤਾਂ ਫਿਰ ਜੜ੍ਹਾਂ ਨੂੰ ਇੰਜਰੀ ਆਉਂਦੀ, ਜੜ੍ਹਾਂ ਟੁੱਟਦੀਆਂ ਨੇ, ਜਿਹਦੇ ਕਰਕੇ ਕਈ ਵਾਰ ਆਪਾਂ ਕਹਿ ਦਿੰਦੇ ਪਨੀਰੀ ਪੁੱਟਣ ਲੱਗੇ ਟੁੱਟਦੀ। ਜਾਂ ਤਾਂ ਇੱਕ ਕਾਰਨ ਤਾਂ ਹੋ ਸਕਦਾ ਜਗ੍ਹਾ ਕਰੜੀ ਕਰੜੀ ਆ, ਉਹਦੇ ਵਾਸਤੇ ਵੱਖਰੀ ਵੀਡੀਓ ਆਪਾਂ ਜਾਣਕਾਰੀ ਸਾਂਝੀ ਕਰਾਂਗੇ। ਇੱਕ ਹੁੰਦਾ ਕਿ ਪਨੀਰੀ ਦੀਆਂ ਜੜ੍ਹਾਂ ਜ਼ਿਆਦਾ ਫਸੀਆਂ, ਡਿਵੈਲਪ ਜ਼ਿਆਦਾ ਹੋ ਗਈਆਂ, ਕਿਉਂਕਿ ਖਾਦਾਂ ਵਗੈਰਾ ਤਾਂ ਪਾਉਣੀਆਂ ਆਪਾਂ, ਅਤੇ ਕਮਜ਼ੋਰੀ ਅਤੇ ਪਲੱਸ ਜਿਹੜੀ ਹੈਗੀਆਂ ਜੜ੍ਹਾਂ ਟੁੱਟਣੀਆਂ, ਇਹਦੇ ਕਰਕੇ ਕਈ ਵਾਰ ਆਪਣੇ ਡੱਕੇ ਮਰਦੇ ਆ ਜਾਂ ਗਰੋਥ ਲੇਟ ਸ਼ੁਰੂ ਕਰਦੇ, ਜਾਂ ਕਈ ਵਾਰ ਜਿਹੜੀ ਹੈ ਮੌਕੇ 'ਤੇ ਜਦੋਂ ਜੜ੍ਹਾਂ ਪੂਰੀਆਂ ਜਿਹੜੀਆਂ ਨਾਲ ਨਹੀਂ ਜਾਂਦੀਆਂ, ਅੱਧੀ ਜੜ੍ਹ ਦਾ ਫਿਰ ਉਹਨੂੰ ਡਿਵੈਲਪ ਕਰਨ 'ਤੇ ਟਾਈਮ ਲੱਗਦਾ, ਜਿਹਦੇ ਵਾਸਤੇ ਚੱਲਣ 'ਤੇ ਪਨੀਰੀ ਨੂੰ ਕਈ ਵਾਰ ਟਾਈਮ ਲੱਗ ਜਾਂਦਾ। ਸੋ ਜਿਹੜਾ ਸਹੀ ਮਾਤਰਾ ਉਹ ਪੌਣੇ ਦੋ ਤੋਂ ਦੋ, ਹੱਦ ਢਾਈ ਕਿੱਲੋ ਪ੍ਰਤੀ ਮਰਲਾ। ਤੁਸੀਂ ਜੋ ਜਿੰਨਾ ਕੁ ਮੈਂ ਜਿਹੜਾ ਹੈਗਾ ਤਜਰਬਾ ਇਹ ਦੇਖਿਆ ਕਿ ਦੋ ਕਿੱਲੋ ਤਾਂ ਬੈਸਟ ਆ, ਉਦੋਂ ਬਾਅਦ ਤੁਸੀਂ ਸਵਾ ਦੋ, ਢਾਈ ਤੱਕ ਪਾ ਸਕਦੇ ਬਸ। ਇਹ ਤੋਂ ਬਾਅਦ ਜਿਹੜਾ ਹੈਗਾ ਫਿਰ ਉਹ ਆਪਣੀ ਪਨੀਰੀ ਉਹਦੇ ਵਿੱਚ ਕਮਜ਼ੋਰੀ ਰਹੂਗੀ। ਦੂਸਰਾ ਹੈ ਕਿ ਜਿਹੜਾ ਹੈਗਾ ਥੋੜ੍ਹਾ ਬਹੁਤਾ ਕੱਦੂ ਕਰਨਾ, ਜਦੋਂ ਪਨੀਰੀ ਬੀਜਣੀ ਕੱਦੂ ਕਰਨਾ ਵੀ ਜ਼ਰੂਰੀ ਹੁੰਦਾ। ਅਤੇ ਕੁਝ ਸਮੇਂ ਉਹਦੇ ਦੋ ਤਿੰਨ ਦਿਨ, ਜਦੋਂ ਦੋ ਕੁ ਇੰਚ ਦੀ ਪਨੀਰੀ ਆ ਜਦ ਤੱਕ ਨਹੀਂ ਹੁੰਦੀ, ਜਦੋਂ ਤੱਕ ਮੰਨ ਲਓ ਕਿ ਜੇ ਡੇਢ ਕੁ ਇੰਚ ਦੀ ਜਾਂ ਇੰਚ ਤੋਂ ਲੈ ਕੇ ਅਤੇ ਡੇਢ ਪੌਣੇ ਦੋ ਇੰਚ ਤੱਕ ਨਹੀਂ ਹੁੰਦੀ, ਉਦੋਂ ਤੱਕ ਆਪਾਂ ਖੇਤ ਗਿੱਲਾ ਰੱਖਣਾ। ਉਦੋਂ ਬਾਅਦ ਜਿਹੜਾ ਹੈਗਾ ਜਦੋਂ ਪਨੀਰੀ ਥੋੜ੍ਹੀ ਜਿਹੀ ਵੱਧ ਗਈ, ਫਿਰ ਆਪਾਂ ਪਤਲੀ ਪਤਲੀ ਜਿਹੜੀ ਹੈਗੀ ਆ ਪਾਣੀ ਰੱਖ ਸਕਦੇ ਹਾਂ, ਪਰ ਦਿਨ ਦੇ ਸਮੇਂ ਆਪਾਂ ਪਾਣੀ ਖੇਤ ਦੇ ਵਿੱਚ ਖੜ੍ਹਾ ਨਹੀਂ ਹੋਣ ਦੇਣਾ ਹੁੰਦਾ। ਜਿਵੇਂ ਆਪਾਂ ਸ਼ਾਮ ਨੂੰ ਲਾਇਆ ਤਾਂ ਸਵੇਰ ਨੂੰ ਜੇ ਪਾਣੀ ਖੇਤ 'ਚ ਖੜ੍ਹਾ ਤਾਂ ਫਿਰ ਆਪਾਂ ਜਿਹੜਾ ਹੈਗਾ ਉਹਨੂੰ ਖੇਤ ਤੋਂ ਬਾਹਰ ਜਿਹੜਾ ਕੱਢ ਦੇਣਾ ਹੁੰਦਾ। ਇਹਦੇ ਬਾਰੇ ਆਪਾਂ ਡਿਟੇਲ ਜਾਣਕਾਰੀ ਨਾਲ ਦੀ ਨਾਲ ਸਾਂਝੀ ਕਰਦੇ ਰਹਾਂਗੇ। ਆਪਦੇ ਕੀਮਤੀ ਸੁਝਾਅ ਦਿੰਦੇ ਰਹੋ। ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ ਕਿਸਾਨ ਦੋਸਤੋ, ਬਹੁਤ ਬਹੁਤ ਸ਼ੁਕਰੀਆ ਜੀ।